ਲਓ ਜੀ, ਅੱਜ ਇੱਕ ਚੱਦਰ ਦਾ ਸੇਲ ਧਮਾਕਾ ਲੈ ਕੇ ਆਏ ਆ। ਇਹ ਚੱਦਰ ਦਾ ਨਾਮ ਹੈਗਾ ਬਾਹੂਬਲੀ ਜੀ। ਵੈਸੇ ਚੱਦਰ ਸਾਡੇ ਕੋਲ ਦੁਕਾਨਦਾਰ ਵੀ ਵੱਧ ਲੈ ਕੇ ਜਾਂਦੇ ਹੁੰਦੇ ਆ। ਇਹ ਚੱਦਰ ਸਾਡੇ ਕੋਲ ਦੁਕਾਨਦਾਰ ਵੀ ਵੱਧ ਤਾਂ ਲੈ ਕੇ ਜਾਂਦੇ ਹੁੰਦੇ ਆ ਕਿਉਂਕਿ ਆਹ ਚੱਦਰ ਵਿਕਦੀ ਹੈ ਮੇਲੇ ਦੇ ਅੰਦਰ ਇੱਕ ਸੌ ਅੱਸੀ ਰੁਪਏ ਦੀ, ਦੋ ਸੌ ਰੁਪਏ ਦੀ, ਇੱਕ ਸੌ ਸੱਤਰ ਰੁਪਏ ਦੀ, ਪੰਜ ਸੌ ਰੁਪਏ ਤਿੰਨ ਜੀ। ਠੀਕ ਹੈ, ਚੱਦਰ ਰੇਟ ਇੱਦਾਂ ਵਿਕਦੀ ਹੈ ਜੀ, ਕਿਉਂਕਿ ਇਹ ਨਾ ਮੇਨ ਪਰਪਸ ਹੁੰਦਾ ਸੇਲ ਵਾਸਤੇ ਜੀ। ਵਧੀਆ ਬੈੱਡਸ਼ੀਟ ਹੁੰਦੀ ਹੈ, ਘਰ ਵਿਛਾਉਣ ਵਾਸਤੇ ਕੋਈ ਮਾੜੀ ਨਹੀਂ ਹੁੰਦੀ ਜੀ। ਡਬਲ ਬੈੱਡ ਚੱਦਰ ਹੁੰਦੇ, ਲੰਬੀ ਚੌੜੀ, ਨਾਲ ਹੁੰਦੇ ਦੋ ਸਿਰਹਾਣੇ ਜੀ। ਬੋਲੀ, ਇੱਕ ਚੱਦਰ ਖੋਲ੍ਹ ਕੇ ਦਿਖਾ ਦਿਓ ਜੀ। ਨਾਲ ਹੁੰਦਾ ਸਿਰਹਾਣੇ ਜੀ। ਇੱਕ ਚੱਦਰ ਖੋਲ੍ਹ ਦਿਓ ਬਣੀ, ਦਿਖਾ ਕੱਢ ਕੇ ਖੋਲ੍ਹ ਕੇ ਦਿਖਾ ਦਿਓ। ਗਲੇਸ ਕਾਟਨ ਚੱਦਰ ਹੁੰਦੀ ਹੈ ਜੀ, ਸਾਈਜ਼ ਪੂਰਾ ਹੁੰਦਾ ਹੈ। ਜਿਨ੍ਹਾਂ ਨੇ ਵੇਚਣ ਵਾਸਤੇ ਲੈਣੀ ਹੈ ਜਾਂ ਕਿਸੇ ਘਰ ਵਿਛਾਉਣ ਵਾਸਤੇ, ਚੱਦਰ ਕੋਈ ਮਾੜੀ ਨਹੀਂ ਹੈਗੀ ਜੀ। ਇਹ ਗਰੀਬ ਦੇ ਹੱਕ ਇਹ ਗਰੀਬ ਦੇ ਹੱਕ ਦੀ ਚੱਦਰ ਹੈ ਜੀ। ਗਲੇਸ ਕਾਟਨ ਦਾ ਕੱਪੜਾ, ਕੱਪੜਾ ਖਰਾਬ ਨਹੀਂ ਹੁੰਦਾ, ਜਿਵੇਂ ਮਰਜ਼ੀ ਵਰਤ ਲਿਓ। ਰੰਗ ਹੁੰਦਾ ਪੱਕਾ ਜੀ, ਰੰਗ ਹੁੰਦਾ ਪੱਕਾ ਜੀ। ਪੂਰੀ ਲੰਬੀ ਚੌੜੀ ਚੱਦਰ ਹੁੰਦੀ ਹੈ ਜੀ। ਆਹ ਮਾਰਕੀਟ ਚੱਦਰ ਰੇਟ ਹੈਗਾ ਦੋ ਸੌ ਰੁਪਏ, ਇੱਕ ਸੌ ਅੱਸੀ ਰੁਪਏ ਜੀ। ਇਹਨੂੰ ਹਰੇਕ ਦੁਕਾਨਦਾਰ ਦੋ ਸੌ ਤੇ ਇੱਕ ਸੌ ਅੱਸੀ ਤੋਂ ਵੇਚਦਾ ਜੀ। ਸਾਤੇ ਜੇ ਲੈ ਕੇ ਜਾਂਦੇ ਮੇਲਿਆਂ ਪਰ ਉਹ ਦੋ ਸੌ ਰੁਪਏ ਦੇ ਇੱਕ ਵੇਚਦੇ ਆ ਜੀ, ਕਿਉਂਕਿ ਸਾਡੇ ਪਤਾ ਹਰੇਕ ਹਫਤੇ ਪੰਜ ਪੰਜ ਸੌ, ਛੇ ਛੇ ਸੌ ਪੀਸ ਵਿਕ ਜਾਂਦਾ ਜੀ। ਜਿਹੜੇ ਕਈ ਵੀਰ ਕਈ ਮੇਲਿਆਂ 'ਮਾ ਵੇਚਦੇ ਆ, ਕੋਈ ਦਾਊ ਸਾਹਿਬ ਵੇਚਦਾ, ਕੋਈ ਕਿਤੇ ਜਾ ਕੇ ਵੇਚਦਾ, ਕੋਈ ਮੇਲੇ ਲਾਉਂਦਾ ਜੀ। ਸਾਡੇ ਕੋਲ ਸਿਰਫ ਹਜ਼ਾਰ ਪੀਸ ਬਚਿਆ ਲਾਸਟ ਜੀ। ਜੇ ਕਿਸੇ ਕਸਟਮਰ ਨੂੰ ਲੋੜ ਹੋਵੇ, ਜੇ ਇਕੱਠੀ ਚੱਦਰ ਲਊ ਇਕੱਠੀ ਰੇਟ ਦੱਸ ਦੂੰਗਾ, ਜੇ ਵੈਸੇ ਚਾਹੀਦੇ ਵੈਸੇ ਚਾਹੀਦੇ ਦੇ ਦੂੰਗਾ ਜੀ। ਮਾਰਕੀਟ ਪ੍ਰਾਈਸ ਹੈਗਾ ਦੋ ਸੌ ਰੁਪਏ ਚੱਦਰ ਦਾ ਜੀ। ਲੰਬੀ ਚੌੜੀ ਚੱਦਰ ਹੁੰਦੀ ਹੈ ਪੂਰੀ ਜੀ, ਨਾਲ ਦੋ ਸਿਰਹਾਣੇ ਹੁੰਦੇ ਆ। ਆਪਾਂ ਨੂੰ ਚੱਦਰ ਦੇ ਦੇਣੀ ਜੀ ਛੇ ਸੌ ਰੁਪਏ ਦੇ ਪੰਜ ਪੀਸ ਜੀ। ਪੰਜ ਪੀਸ ਮਿਲ ਜਾਣੇ ਛੇ ਸੌ ਰੁਪਏ ਦੇ। ਜਿਨ੍ਹਾਂ ਨੇ ਮਾਲ ਜ਼ਿਆਦਾ ਲੈਣਾ, ਇਕੱਠਾ ਲੈਣਾ, ਸੌ ਸੌ ਪੀਸ ਲੈਣੇ ਹੈ, ਉਹਨਾਂ ਨੂੰ ਮਿਲ ਜੂ ਚੱਦਰ ਜੀ ਇੱਕ ਸੌ ਚੌਦਾਂ ਰੁਪਏ ਦੀ। ਸੋ ਬੇਨਤੀ ਆਹੀ ਹੈ, ਪੰਜ ਪੀਸ ਮਿਲਣੇ ਛੇ ਸੌ ਦੇ, ਇੱਕ ਸੌ ਵੀਹ ਦੇ ਹਿਸਾਬ ਨਾਲ ਜੀ। ਸਿੰਗਲ ਪੀਸ ਹੈਗਾ ਡੇਢ ਸੌ ਦਾ ਜੀ, ਕਿਉਂਕਿ ਫਿਰ ਸਾਡੇ ਹੋਲਸੇਲਰ ਕਸਟਮਰ ਵੀ ਇਤਰਾਜ਼ ਕਰਦੇ, ਵੀਰੇ ਤੁਸੀਂ ਸਾਨੂੰ ਲੋਕਾਂ ਨੂੰ ਇੱਕੋ ਰੇਟ ਤੇ ਜਾਂਦੇ ਹੋ। ਫਿਰ ਆਪਾਂ ਮਿਨੀਮਮ ਕੁਆਂਟੀਟੀ ਰੱਖੀ ਪੰਜ ਪੀਸਾਂ ਦੀ ਜੀ। ਪੰਜ ਪੀਸ ਜਿਹੜਾ ਵੀ ਲਊਗਾ ਉਹਨੂੰ ਇੱਕ ਸੌ ਤੇ ਵੀਹ ਰੁਪਏ ਚੱਦਰ ਪੈ ਜੂਗੀ। ਛੇ ਸੌ ਦੇ ਪੰਜ ਚੱਦਰ ਹੈਗੇ, ਤੁਸੀਂ ਆਰਾਮ ਨਾਲ ਹਜ਼ਾਰ ਦੇ ਪੰਜ ਵੇਚ ਸਕਦੇ ਹੋ। ਸੋ ਜਿਨ੍ਹਾਂ ਨੇ ਮਾਲ ਬਲਕ 'ਚ ਲੈਣਾ, ਅੱਗੇ ਸਪਲਾਈ ਕਰਨੀ ਹੈ, ਉਹਨਾਂ ਨੂੰ ਚੱਦਰ ਮਿਲ ਜੂਗੀ ਇੱਕ ਸੌ ਤੇ ਚੌਦਾਂ ਰੁਪਏ ਦੀ। ਇਕੱਠਾ ਮਾਲ ਲੈ ਲੂੰਗੇ ਸੌ ਦੋ ਸੌ ਪੀਸ, ਇੱਕ ਸੌ ਚੌਦਾਂ ਵੀ ਲਾ ਦੂੰਗਾ, ਇੱਕ ਸੌ ਤੇਰਾਂ ਵੀ ਲਾ ਦੂੰਗਾ, ਜੇ ਕਿਸੇ ਨੂੰ ਪੰਜ ਛੇ ਸੌ ਪੀਸ ਚਾਹੀਦਾ ਹੋਊਗਾ। ਸੋ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਫਟਾਫਟ ਦੱਸ ਦਿਓ ਵੀ ਚੱਦਰ ਸ਼ਹਿਰ 'ਚ ਕਿੰਨੇ ਦੀ ਵਿਕਦੀ ਹੈ। ਜੱਸੀ ਵੀਰ ਕੋਲ ਚੱਦਰ ਹੈਗੀਆਂ ਪੰਜ ਚੱਦਰਾਂ ਛੇ ਸੌ ਰੁਪਏ ਦੀਆਂ, ਜਿਨ੍ਹਾਂ ਨੇ ਵੇਚਣੀ ਹੈ, ਕੰਮ ਕਰਨਾ, ਅੱਗੇ ਵੇਚ ਰਹੇ ਹੈ। ਸੋ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ। ਧੰਨਵਾਦ ਜੀ।